ਭਾਜੀ ਮੈਂ ਨਾ ਤੈਨੂੰ ਸੱਚ ਦੱਸਾਂ, ਵਰਲਡ ਕੱਪ ਖੇਡਣਾ ਨਹੀਂ ਸੀ।
ਹਾਂਜੀ। ਅੱਛਾ।
ਮੇਰੀ ਉਂਗਲ ਵੱਢੀ ਗਈ ਸੀ, ਕਬੱਡੀ ਪਲੇ ਕਰਦੇ ਕੋਈ ਕੱਚ ਲੱਗ ਗਿਆ ਸੀਗਾ ਖਰੇ।
ਅੱਛਾ।
ਉਹ ਸਾਰੇ ਹੀ ਚੀਚੀ ਉਂਗਲੀ ਵੱਢੀ ਗਈ ਸੀ ਤੇ ਮੈਂ ਖੇਡਣਾ ਸੀ। ਸਾਰਿਆਂ ਨੂੰ ਪਤਾ ਵੀ ਸ਼ਾਜੀ ਨੇ ਨਹੀਂ ਪਲੇ ਕਰਨਾ ਵਰਲਡ ਕੱਪ 'ਚ। ਮੈਂ ਉਸ ਰਾਤ ਭਾਜੀ ਇਮੋਸ਼ਨਲ ਹੋਇਆ ਤੇ ਮੈਂ ਰੋਇਆ ਵੀ ਬਹੁਤ।
ਅੱਛਾ।
ਉਹ ਮੈਂ ਕਿਹਾ ਯਾਰ ਵਰਲਡ ਕੱਪ ਖੇਡਣਾ ਆ। ਫਿਰ ਮੈਂ ਆਪਣੇ ਰਾਣੇ ਭਾਈ ਨੂੰ, ਬਲਾਚੌਰੀਏ ਨੂੰ, ਫਿਰ ਆਪਣੇ ਆਪਣੇ ਜਿਹੜੇ ਫਰੈਂਡ ਆ ਉਹਨਾਂ ਨੂੰ ਫੋਨ ਲਾ ਕੇ ਦੁੱਖ ਸੁਣਾਏ ਵੀ ਯਾਰ ਮੈਂ ਖੇਡਣਾ ਸੀਗਾ ਤੇ ਇੱਦਾਂ ਦਾ।
ਹੂੰ, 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 ਹੂੰ,
ਇਹਨਾਂ ਨੇ ਹੌਸਲਾ ਦਿੱਤਾ ਵੀ ਯਾਰ ਕੋਈ ਗੱਲ ਨਹੀਂ। ਫਿਰ ਗੱਗੀ ਆ ਆਪਣਾ ਬਚਪਨ ਦਾ ਯਾਰ ਆ, ਫਿਰ ਉਹਦੇ ਨਾਲ ਡਿਸਕਸ ਕੀਤੀ, ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਹੌਸਲਾ ਦਿੱਤਾ।
ਹੂੰ, ਹੂੰ,
ਫਰਿਆਦ ਨੂੰ ਵੀ ਪਤਾ ਵੀ ਬਹੁਤ ਇਮੋਸ਼ਨਲ ਆ। ਫਿਰ ਭਾਜੀ ਇਹ ਚੱਲ ਕੋਈ ਨੀ, ਇਹਨਾਂ ਨੂੰ ਅਸੀਂ ਜਾਣਾ ਵੀ ਨਹੀਂ ਸੀ।
ਹੂੰ,
ਇਹ ਕਹਿੰਦੇ ਚੱਲ ਆ ਜਾਓ ਮਾਹੌਲ ਮੂਲ, ਹਾਂ ਵੀ ਅਸੀਂ ਚਲੋ ਤੁਸੀਂ ਨਹੀਂ ਖੇਡਣਾ, ਅਸੀਂ ਵਰਲਡ ਕੱਪ ਤਾਂ ਖੇਡਣਾ ਹੀ ਆ, ਤੁਸੀਂ ਆਇਓ।
ਅੱਛਾ। ਹੂੰ, ਹੂੰ,
ਟੀਮ ਇੰਡੀਆ ਦੀ ਅਸੀਂ ਚੱਲ ਗਏ ਭਾਜੀ।
ਹੂੰ,
ਪਹਿਲਾ ਮੈਚ ਦੇਖਿਆ, ਇਹ ਲੂਜ਼ ਕਰ ਗਏ। ਮੈਂ ਜਾ ਕੇ ਗੱਡੀ 'ਚ ਹੀ ਸੋ ਗਿਆ।
ਅੱਛਾ। ਅੱਛਾ।
ਹਾਂ, ਗੱਡੀ 'ਚ ਸੋ ਗਿਆ। ਮੈਨੂੰ ਇੰਦਰਜੀਤ ਭਾਜੀ ਦਾ ਫੋਨ ਆਇਆ, ਕਹਿੰਦੇ ਸ਼ਾਹ ਜੀ ਕਿੱਥੇ ਆ?
ਹੂੰ,
ਮੈਂ ਕਿਹਾ ਭਾਜੀ ਮੈਂ ਸੁੱਤਾ ਆ। ਕਹਿੰਦੇ ਨਹੀਂ ਨਹੀਂ ਇੱਧਰ ਆ।
ਹੂੰ,
ਮੈਂ ਕਿਹਾ ਭਾਜੀ ਕੀ ਕੰਮ? ਕਹਿੰਦਾ ਖੇਡਣਾ ਆ। ਮੈਂ ਕਿਹਾ ਭਾਜੀ ਯਾਰ ਮਜ਼ਾਕ ਨਾ ਕਰ, ਤੈਨੂੰ ਵੀ ਪਤਾ ਹੀ ਆ ਡਾਕਟਰ ਨੇ ਕਿਹਾ ਵੀ ਉਂਗਲੀ ਵੱਢਣੀ ਆ, ਆਪਰੇਸ਼ਨ, ਉਹ ਉਹ ਇਨਫੈਕਸ਼ਨ ਜ਼ਿਆਦਾ ਵੱਧ ਗਈ ਸੀ।
ਹਾਂ, ਵਧੀਆ। ਅੱਛਾ।
ਹਾਂਜੀ ਭਾਜੀ, ਮੈਨੂੰ ਵਾਰਨਿੰਗ ਦਿੱਤੀ, ਕਹਿੰਦੇ ਜੇ ਹੁਣ ਤੇ ਪਲੇ ਕੀਤੀ ਤੇਰੀ ਉਂਗਲ ਵੱਢਣੀ ਪੈਣੀ ਆ।
ਹੂੰ,
ਤੇ ਮੈਨੂੰ ਤਿੰਨ ਚਾਰ ਫੋਨ ਆ ਗਏ ਇੰਦਰਜੀਤ ਭਾਜੀ ਦੇ।
ਅੱਛਾ।
ਉਹਦੇ ਕੋਈ ਅੰਦਰੋਂ ਇਦਾਂ ਦੀ ਆਵਾਜ਼ ਹੀ ਆਈ।
ਆਵਾਜ਼ ਹੀ ਆਈ ਆ।
ਹਾਂ, ਫਰਿਆਦ ਦਾ ਵੀ ਫੋਨ ਆਇਆ। ਮੈਂ ਕਿਹਾ ਫਰਿਆਦ ਸੱਚੀ ਆਵਾਂ? ਕਹਿੰਦਾ ਆ ਜਾ ਕੋਈ ਗੱਲ ਨਹੀਂ।
ਹਾਂ,
ਮੈਂ ਗਿਆ ਤੇ ਇਹਨਾਂ ਨੇ ਮੈਨੂੰ ਕਿੱਟ ਦੇ ਦਿੱਤੀ।
ਅੱਛਾ।
ਕਹਿੰਦਾ ਹੋ ਰੈਡੀ। ਮੈਂ ਕਿਹਾ ਖਰੇ ਮਜ਼ਾਕ ਕਰਦੇ ਆ।
ਹੂੰ,
ਕਹਿੰਦਾ ਨਹੀਂ ਨਹੀਂ ਪੁੱਤ ਹੋ ਰੈਡੀ। ਇੰਦਰਜੀਤ ਭਾਜੀ ਨੇ ਤੇ ਫਰਿਆਦ ਨੇ ਮੈਨੂੰ ਇਦਾਂ ਕਿਹਾ ਵੀ ਚੱਲ ਇਦਾਂ ਵਿੱਚ ਹੀ ਚੱਲ ਜਾ, ਵੀ ਇੱਕ ਤੈਨੂੰ ਖੇਡਣਾ ਵੀ ਸੀਗਾ ਨਾ।
ਹੂੰ, ਹਾਂਜੀ ਹਾਂਜੀ।
ਮੈਂ ਭਾਜੀ ਕੱਪੜੇ ਲਾਏ ਨਾ, ਮੈਨੂੰ ਰੱਬ ਅੱਲਾ ਮੂੰਹ ਨਾਲ ਇੰਨੀ ਜ਼ਿਆਦਾ ਕੋਈ ਨਾ ਮੈਨੂੰ ਫੀਲ ਹੋਇਆ ਵੀ ਯਾਰ ਹਾਂ ਠੀਕ ਆ।
ਹੂੰ,
ਮੈਂ ਆਪਣੀ ਉਂਗਲ ਉਂਗਲ ਬੰਨ ਕੇ, ਸਭ ਕੁਝ ਬੰਨ ਕੇ ਮੈਂ ਐਂਟਰੀ ਕਰਤੀ ਭਾਜੀ, ਕੁਆਟਰ ਫਾਈਨਲ ਮੈਚ।
ਅੱਛਾ। ਹੂੰ,
ਫਿਰ ਹੌਲੀ ਹੌਲੀ ਪਲੇ ਕਰਦੇ, ਇੱਕ ਦੋ ਰੇਡਾਂ ਪਾ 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 ਗਏ, ਫਿਰ ਮੈਂ ਬਾਹਰ ਆ ਗਿਆ। ਫਿਰ ਮੈਂ ਉਂਗਲ ਦਿਖਾਈ ਸੱਤੂ ਖਡੂਰ ਸਾਹਿਬ ਨੂੰ।
ਅੱਛਾ।
ਕਹਿੰਦਾ ਯਾਰ ਸ਼ਾਹ ਜੀ ਕੋਈ ਗੱਲ ਨਹੀਂ, ਮਾਰ ਜ਼ੋਰ ਪੁੱਤਰਾ, ਏਦਾਂ ਵੀ ਕੋਈ ਚੱਕਰ ਨਹੀਂ, ਤੂੰ ਮਾਰ ਡਟ।
ਹੂੰ, ਹੂੰ,
ਫਿਰ ਭਾਜੀ ਮੈਂ ਉਹ ਪਲੇ ਕਰਕੇ ਕਬੱਡੀਆਂ ਪਾ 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 ਕੇ ਉਦੋਂ ਮੈਂ ਬੈਸਟ ਨਿਕਲਿਆ। ਤੇ ਫਿਰ ਨਾ ਸੱਤੂ ਭਾਜੀ ਕਹਿੰਦਾ ਦੇਖ ਲੈ ਸ਼ਾਹ ਜੀ, ਉਹ ਟਾਈਮ ਜੇ ਤੂੰ ਨਾ ਪਾਉਂਦਾ, ਜੇ ਤੈਨੂੰ ਅਸੀਂ ਨਾ ਕਹਿੰਦੇ, ਇੰਦਰਜੀਤ ਭਾਈ ਕਹਿੰਦਾ ਬੈਠ ਕੇ ਵੀ ਜਾਣਾ ਹੀ ਸੀਗਾ, ਇਹਦੇ ਨਾਲ ਤੂੰ ਪਲੇ ਕਰਕੇ ਦੇ ਲਾ, ਅੱਜ ਬੈਸਟ ਨਿਕਲਿਆ।
ਹਾਂ, ਹੂੰ,
ਫਿਰ ਉਹ ਭਾਜੀ ਬਹੁਤ ਵੱਡੀ ਗੱਲ ਹੋਈ, ਮੈਂ ਪੰਜ ਦਿਨ ਯਕੀਨ ਨਹੀਂ ਕਰਿਆ ਸੀਰੀਅਸਲੀ ਵੀ ਮੈਂ ਬੈਸਟ ਨਿਕਲਿਆ। ਮੈਨੂੰ ਫੋਨ ਆਈ ਜਾਵੇ ਘਰਦਿਆਂ ਦਾ, ਯਾਰਾਂ ਦੋਸਤਾਂ ਦਾ ਮੈਨੂੰ ਫੋਨ ਆਈ ਜਾਵੇ, ਮੈਨੂੰ ਮੈਂਸ਼ਨ ਕਰੀ ਜਾਵੇ ਸਟੋਰੀਆਂ, ਮੈਨੂੰ ਯਕੀਨ ਹੀ ਨਾ ਆਵੇ। ਪੰਜਵੇਂ ਦਿਨ ਫਿਰ ਮੈਂ ਆਪ ਕਿਹਾ ਯਾਰ ਸ਼ੁਕਰ ਕਿ ਮੈਂ ਬੈਸਟ ਹਾਂ।
ਅੱਛਾ।
ਫਿਰ ਮੈਨੂੰ ਫੀਲ ਹੋਇਆ ਵੀ ਸ਼ੁਕਰ ਆ ਯਾਰ।
ਹੂੰ।